ਦੋਸਤੋ, Stories Classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਅੰਨ੍ਹੀ ਔਰਤ ਸੀ ਜੋ ਹਰ ਰੋਜ਼ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਜੀ ਆਉਂਦੀ ਅਤੇ ਦਰਵਾਜ਼ੇ 'ਤੇ ਖੜ੍ਹੀ ਰਹਿੰਦੀ। ਜਦੋਂ ਲੋਕ ਦਰਸ਼ਨਾਂ ਲਈ ਆਉਂਦੇ ਤਾਂ ਉਹ ਹੱਥ ਵਧਾ ਕੇ ਨਿਮਰਤਾ ਨਾਲ ਕਹਿੰਦੀ, "ਬਾਬੂ ਜੀ, ਇਸ ਅੰਨ੍ਹੀ 'ਤੇ ਰਹਿਮ ਕਰੋ।" ਉਹ ਇਹ ਗੱਲ ਬਾਖੂਬੀ ਜਾਣਦੀ ਸੀ ਕਿ ਗੁਰੂ ਘਰ ਵਿੱਚ ਆਉਣ ਵਾਲੇ ਲੋਕ ਦਿਆਲੂ ਅਤੇ ਸ਼ਰਧਾਲੂ ਹਨ। ਉਸ ਦਾ ਅੰਦਾਜ਼ਾ ਗਲਤ ਨਹੀਂ ਸੀ। ਆਉਣ ਜਾਣ ਵਾਲੇ ਲੋਕ ਅੰਨ੍ਹੀ ਦੇ ਹੱਥ 'ਤੇ ਦੋ ਚਾਰ ਪੈਸੇ ਰੱਖ ਦਿੰਦੇ ਅਤੇ ਅੰਨ੍ਹੀ ਉਹਨਾਂ ਰਾਹਗੀਰਾਂ ਨੂੰ ਆਸ਼ੀਰਵਾਦ ਦਿੰਦੀ ਅਤੇ ਉਹਨਾਂ ਦੀ ਦਿਲ ਤੋਂ ਕਦਰ ਕਰਦੀ। ਉਹ ਇੱਥੇ ਸਵੇਰ ਤੋਂ ਸ਼ਾਮ ਤੱਕ ਇਸੇ ਤਰ੍ਹਾਂ ਹੱਥ ਵਧਾ ਕੇ ਖੜ੍ਹੀ ਰਹਿੰਦੀ। ਕਈ ਔਰਤਾਂ ਵੀ ਉਸਦੇ ਪੱਲੇ ਵਿੱਚ ਦਾਣੇ ਪਾ ਦਿੰਦੀਆਂ ਸਨ। ਸ਼ਾਮ ਹੁੰਦਿਆਂ ਉਹ ਵੀ ਪਰਮਾਤਮਾ ਨੂੰ ਮਾਨਸਿਕ ਤੌਰ 'ਤੇ ਮੱਥਾ ਟੇਕਦੀ ਅਤੇ ਆਪਣੀ ਸੋਟੀ ਦਾ ਸਹਾਰਾ ਲੈਂਦੇ ਹੋਏ ਆਪਣੀ ਝੌਂਪੜੀ ਨੂੰ ਜਾਣ ਵਾਲਾ ਰਸਤਾ ਫੜ ਲੈਂਦੀ। ਉਸ ਦੀ ਝੌਂਪੜੀ ਸ਼ਹਿਰ ਤੋਂ ਬਾਹਰ ਸਥਿਤ ਸੀ। ਉਹ ਰਸਤੇ ਵਿੱਚ ਜਾਂਦਿਆਂ ਵੀ ਪ੍ਰਾਰਥਨਾ ਕਰਦੀ ਹੀ ਜਾਂਦੀ ਅਤੇ ਰਾਹਗੀਰਾਂ ਅੱਗੇ ਹੱਥ ਕਰਦੀ ਜਾਂਦੀ। ਬਹੁਤੇ ਲੋਕ ਤਾਂ ਪੈਸੇ ਦੇਣ ਦੀ ਬਜਾਏ ਉਸ ਦੀ ਤਾੜਨਾ ਕਰਦੇ ਅਤੇ ਬੁਰਾ ਭਲਾ ਕਹਿੰਦੇ, ਪਰ ਉਹ ਅੰਨ੍ਹੀ ਔਰਤ ਬਿਲਕੁਲ ਵੀ ਨਿਰਾਸ਼ ਨਾ ਹੁੰਦੀ। ਜਦੋਂ ਤੱਕ ਉਹ ਆਪਣੀ ਮੰਜ਼ਿਲ ਤੱਕ ਪਹੁੰਚਦੀ, ਉਦੋਂ ਤੱਕ ਉਸ ਨੂੰ ਦੋ ਚਾਰ ਪੈਸੇ ਹੋਰ ਮਿਲ ਜਾਂਦੇ। ਜਦੋਂ ਉਹ ਆਪਣੀ ਝੌਂਪੜੀ ਵਿੱਚ ਪਹੁੰਚਦੀ ਤਾਂ ਉਸ ਕੋਲ ਨੌ ਕੁ ਸਾਲ ਦਾ ਲੜਕਾ ਛਾਲ ਮਾਰਦਾ ਆਉਂਦਾ ਅਤੇ ਉਸ ਨਾਲ ਚਿੰਬੜ ਜਾਂਦਾ ਅਤੇ ਅੰਨ੍ਹੇਵਾਹ ਉਸ ਦੇ ਮੱਥੇ ਨੂੰ ਚੁੰਮਦਾ। ਇਹ ਬੱਚਾ ਕੌਣ ਹੈ, ਕਿੱਥੋਂ ਆਇਆ ਹੈ, ਕਿਸੇ ਨੂੰ ਕੋਈ ਪਤਾ ਨਹੀਂ ਸੀ। ਗੁਆਂਢੀ ਦੇਖਦੇ ਸਨ ਕਿ ਉਹ ਪੰਜ ਛੇ ਸਾਲਾਂ ਤੋਂ ਉੱਥੇ ਇਕੱਲੀ ਹੀ ਰਹਿ ਰਹੀ ਸੀ। ਇੱਕ ਦਿਨ ਕੀ ਹੋਇਆ ਕਿ ਇੱਕ ਬੱਚਾ ਉਸ ਅੰਨ੍ਹੀ ਔਰਤ ਕੋਲ ਆਇਆ। ਲੋਕਾਂ ਨੇ ਦੇਖਿਆ ਕਿ ਉਹ ਔਰਤ ਉਸ ਦਾ ਮੱਥਾ ਚੁੰਮ ਕੇ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਅਸਧਾਰਨ ਹਾਲਤ ਵਿੱਚ ਸੀ, ਇਸ ਲਈ ਕਿਸੇ ਨੇ ਵੀ ਨਹੀਂ ਪੁੱਛਿਆ ਕਿ ਇਹ ਕਿਸ ਦਾ ਬੱਚਾ ਹੈ। ਉਸ ਦਿਨ ਤੋਂ ਹੀ ਇਹ ਬੱਚਾ ਉਸ ਅੰਨ੍ਹੀ ਔਰਤ ਦੇ ਨਾਲ ਸੀ ਅਤੇ ਖੁਸ਼ ਸੀ। ਉਸ ਨੇ ਬੱਚੇ ਨੂੰ ਆਪਣੇ ਨਾਲੋਂ ਵਧੀਆ ਖਵਾਇਆ। ਉਹ ਜੋ ਵੀ ਬਣਾਉਂਦੀ, ਪਹਿਲਾਂ ਬੱਚੇ ਨੂੰ ਉਸ ਦੇ ਦਿਲ ਦੀ ਪੂਰਤੀ ਲਈ ਖਵਾਉਂਦੀ ਅਤੇ ਫਿਰ ਆਪ ਖਾਂਦੀ। ਰਾਤ ਨੂੰ ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਸਵਾਉਂਦੀ। ਫਿਰ ਸਵੇਰੇ ਉੱਠਦਿਆਂ ਹੀ ਉਸ ਨੂੰ ਖਾਣਾ ਖਵਾਉਣਾ ਅਤੇ ਫਿਰ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ 'ਤੇ ਜਾ ਕੇ ਖੜ੍ਹਨਾ। ਟਕਸਾਲੀ ਬਨਾਰਸੀ ਦਾਸ ਕਾਸ਼ੀ ਬਹੁਤ ਜ਼ਿਆਦਾ ਮਸ਼ਹੂਰ ਵਿਅਕਤੀ ਸੀ। ਬੱਚਾ-ਬੱਚਾ ਉਸ ਦੀ ਕੋਠੀ ਤੋਂ ਜਾਣੂ ਸੀ। ਉਹ ਮਹਾਨ ਦੇਸ਼ ਭਗਤ ਅਤੇ ਧਾਰਮਿਕ ਵਿਅਕਤੀ ਸੀ। ਉਸ ਨੂੰ ਧਰਮ ਵਿੱਚ ਬਹੁਤ ਦਿਲਚਸਪੀ ਸੀ। ਸੇਠ ਦਿਨ ਦੇ ਬਾਰਾਂ ਵਜੇ ਤੱਕ ਇਸ਼ਨਾਨ ਅਤੇ ਸਿਮਰਨ ਵਿੱਚ ਲੱਗਿਆ ਰਹਿੰਦਾ। ਉਸ ਦੀ ਕੋਠੀ ਵਿੱਚ ਹਰ ਸਮੇਂ ਭੀੜ ਲੱਗੀ ਰਹਿੰਦੀ। ਸੇਠ ਕੋਲ ਅਜਿਹੇ ਲੋਕ ਆਉਂਦੇ ਸਨ ਜੋ ਆਪਣੀ ਪੂੰਜੀ ਨੂੰ ਸੇਠ ਜੀ ਕੋਲ ਵਿਰਾਸਤ ਦੇ ਰੂਪ ਵਿੱਚ ਰੱਖਣਾ ਚਾਹੁੰਦੇ ਸਨ। ਬਹੁਤ ਸਾਰੇ ਭਿਖਾਰੀ ਵੀ ਸਨ ਜੋ ਸੇਠ ਜੀ ਕੋਲ ਆਪਣਾ ਪੈਸਾ ਜਮ੍ਹਾਂ ਕਰਵਾ ਕੇ ਜਾਂਦੇ ਸਨ।
ਉਸ ਅੰਨ੍ਹੀ ਔਰਤ ਨੂੰ ਵੀ ਇਸ ਗੱਲ ਦਾ ਪਤਾ ਸੀ, ਪਰ ਪਤਾ ਨਹੀਂ ਕਿਉਂ ਉਹ ਆਪਣੀ ਕਮਾਈ ਇੱਥੇ ਜਮ੍ਹਾਂ ਕਰਵਾਉਣ ਤੋਂ ਝਿਜਕਦੀ ਸੀ। ਉਸ ਕੋਲ ਬਹੁਤ ਜ਼ਿਆਦਾ ਪੈਸਾ ਸੀ। ਉਸ ਦਾ ਘੜਾ ਪੈਸਿਆਂ ਨਾਲ ਭਰ ਚੁੱਕਿਆ ਸੀ। ਇੱਕ ਦਿਨ ਉਸ ਔਰਤ ਨੂੰ ਡਰ ਜਿਹਾ ਲੱਗਿਆ ਕਿ ਕਿਤੇ ਕੋਈ ਚੋਰ ਉਸ ਦਾ ਘੜਾ ਚੋਰੀ ਕਰਕੇ ਨਾ ਲੈ ਜਾਵੇ। ਇਸ ਲਈ ਉਸ ਨੇ ਸਾਰੇ ਪੈਸਿਆਂ ਨੂੰ ਇੱਕ ਥੈਲੇ ਵਿੱਚ ਪਾ ਲਿਆ ਅਤੇ ਸੇਠ ਕੋਲ ਚਲੀ ਗਈ। ਉਸਨੇ ਦੇਖਿਆ ਕਿ ਸੇਠ ਬੈਠਾ ਹੋਇਆ ਸੀ ਅਤੇ ਆਪਣੇ ਖਾਤੇ ਦੇ ਪੰਨੇ ਪਲਟ ਰਿਹਾ ਸੀ। ਉਹ ਅੰਨ੍ਹੀ ਔਰਤ ਸੇਠ ਨੂੰ ਡਰਦੇ ਹੋਏ ਕਹਿਣ ਲੱਗੀ, ਸੇਠ ਜੀ, ਇਹ ਆਪਣੇ ਕੋਲ ਰੱਖ ਲਓ, ਮੈਂ ਅੰਨ੍ਹੀ ਅੰਗਹੀਣ ਇਹ ਕਿੱਥੇ ਰੱਖਾਂਗੀ? ਤਾਂ ਸੇਠ ਨੇ ਉਸਦੇ ਝੋਲੇ ਵੱਲ ਵੇਖਿਆ ਤੇ ਪੁੱਛਿਆ, ਇਸ ਵਿੱਚ ਕੀ ਹੈ? ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਭੀਖ ਮੰਗ ਕੇ ਆਪਣੇ ਬੱਚੇ ਲਈ ਪੈਸੇ ਇਕੱਠੇ ਕਰ ਰਹੀ ਹਾਂ, ਕਿਰਪਾ ਕਰਕੇ ਤੁਸੀਂ ਇਹਨਾਂ ਨੂੰ ਆਪਣੇ ਕੋਲ ਅਲਮਾਰੀ ਵਿੱਚ ਰੱਖ ਲਓ। ਫਿਰ ਲੇਖਾਕਾਰ ਵੱਲ ਇਸ਼ਾਰਾ ਕਰਦੇ ਹੋਏ ਸੇਠ ਜੀ ਨੇ ਆਖਿਆ ਕਿ ਉੱਥੇ ਜਮ੍ਹਾਂ ਕਰਵਾ ਦਿਓ ਅਤੇ ਫਿਰ ਉਸ ਬੁੱਢੀ ਔਰਤ ਨੂੰ ਪੁੱਛਿਆ, ਤੁਹਾਡਾ ਨਾਮ ਕੀ ਹੈ? ਅੰਨ੍ਹੀ ਨੇ ਆਪਣਾ ਨਾਮ ਦੱਸਿਆ। ਮੁਨੀਮ ਨੇ ਨਗਦੀ ਗਿਣ ਕੇ ਉਸ ਦੇ ਨਾਮ 'ਤੇ ਜਮ੍ਹਾਂ ਕਰ ਲਈ ਅਤੇ ਉਹ ਸੇਠ ਜੀ ਨੂੰ ਆਸ਼ੀਰਵਾਦ ਦੇ ਕੇ ਆਪਣੀ ਝੌਂਪੜੀ 'ਚ ਚਲੀ ਗਈ। ਦੋ ਸਾਲ ਬੜੇ ਚਾਅ ਨਾਲ ਗੁਜ਼ਾਰੇ। ਇੱਕ ਦਿਨ ਕੀ ਹੋਇਆ ਕਿ ਉਸ ਦੇ ਬੱਚੇ ਨੂੰ ਕਿਸੇ ਬਿਮਾਰੀ ਨੇ ਜਕੜ ਲਿਆ। ਅੰਨ੍ਹੀ ਔਰਤ ਨੇ ਉਸ ਨੂੰ ਬਥੇਰੀ ਦਵਾ ਦਾਰੂ ਦਿੱਤੀ, ਕਈ ਹਕੀਮਾਂ ਵੈਦਾਂ ਕੋਲ ਵੀ ਗਈ, ਪਰ ਉਹ ਠੀਕ ਨਾ ਹੋਇਆ। ਜਾਦੂ ਟੂਣਾ ਵੀ ਕਰਵਾਇਆ, ਪਰ ਸਾਰੀਆਂ ਕੋਸ਼ਿਸ਼ਾਂ ਬੇਕਾਰ ਸਾਬਤ ਹੋਈਆਂ। ਬੱਚੇ ਦੀ ਹਾਲਤ ਦਿਨੋਂ-ਦਿਨ ਵਿਗੜਦੀ ਜਾ ਰਹੀ ਸੀ। ਉਹ ਅੰਨ੍ਹੀ ਔਰਤ ਬਿਲਕੁਲ ਟੁੱਟ ਚੁੱਕੀ ਸੀ ਅਤੇ ਹਿੰਮਤ ਹਾਰ ਬੈਠੀ ਸੀ। ਉਹ ਬਹੁਤ ਨਿਰਾਸ਼ ਸੀ। ਫਿਰ ਉਸਨੇ ਸੋਚਿਆ ਕਿ ਸ਼ਾਇਦ ਡਾਕਟਰ ਤੋਂ ਇਲਾਜ ਕਰਵਾਉਣ ਨਾਲ ਫਾਇਦਾ ਹੋ ਸਕਦਾ ਹੈ। ਇਹ ਖਿਆਲ ਆਉਂਦਿਆਂ ਹੀ ਉਹ ਜਿਵੇਂ-ਤਿਵੇਂ ਕਰਕੇ ਸੇਠ ਕੋਲ ਪਹੁੰਚੀ। ਸੇਠ ਕੋਲ ਪਹੁੰਚ ਕੇ ਅੰਨ੍ਹੀ ਔਰਤ ਨੇ ਕਿਹਾ, ਸੇਠ ਜੀ, ਜੇ ਮੈਨੂੰ ਆਪਣੇ ਬੱਚਤ ਵਿੱਚੋਂ ਪੰਜ ਦਸ ਰੁਪਏ ਮਿਲ ਜਾਣ ਤਾਂ ਇਹ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਹੋਵੇਗਾ। ਮੇਰਾ ਬੱਚਾ ਬਹੁਤ ਬਿਮਾਰ ਹੈ ਅਤੇ ਉਹ ਮਰਨ ਕਿਨਾਰੇ ਹੈ। ਸੇਠ ਨੇ ਅੱਗੋਂ ਕਠੋਰ ਆਵਾਜ਼ ਵਿੱਚ ਕਿਹਾ, ਕਿਹੜੇ ਪੈਸੇ? ਮੇਰੇ ਕੋਲ ਤੁਹਾਡੇ ਕੋਈ ਪੈਸੇ ਜਮ੍ਹਾਂ ਨਹੀਂ ਹਨ। ਅੰਨ੍ਹੀ ਨੇ ਰੋਂਦੀ ਹੋਈ ਨੇ ਕਿਹਾ, ਮੈਂ ਤੁਹਾਡੇ ਕੋਲ ਦੋ ਸਾਲ ਪਹਿਲਾਂ ਜਮ੍ਹਾਂ ਕਰਵਾਏ ਸੀ, ਮੇਰੇ 'ਤੇ ਮਿਹਰਬਾਨੀ ਕਰੋ। ਸੇਠ ਨੇ ਲੇਖਾਕਾਰ ਵੱਲ ਦੇਖਿਆ ਅਤੇ ਕਿਹਾ, ਲੇਖਾਕਾਰ ਜੀ, ਕਿਰਪਾ ਕਰਕੇ ਦੇਖੋ ਕਿ ਇਸ ਵਿੱਚ ਕੋਈ ਪੂੰਜੀ ਜਮ੍ਹਾਂ ਹੈ? ਤੇਰਾ ਨਾਂ ਕੀ ਹੈ? ਅੰਨ੍ਹੀ ਦੀ ਜ਼ਿੰਦਗੀ ਉਮੀਦਾਂ ਨਾਲ ਭਰੀ ਹੋਈ ਸੀ। ਪਹਿਲਾਂ ਜਵਾਬ ਸੁਣ ਕੇ ਉਸਨੇ ਸੋਚਿਆ ਕਿ ਸੇਠ ਬੇਈਮਾਨ ਹੈ, ਪਰ ਹੁਣ ਉਹ ਸੋਚਣ ਲੱਗੀ ਕਿ ਸ਼ਾਇਦ ਸੇਠ ਦਾ ਧਿਆਨ ਨਹੀਂ ਰਿਹਾ। ਇੰਨਾ ਅਮੀਰ ਬੰਦਾ ਕਿਵੇਂ ਝੂਠ ਬੋਲ ਸਕਦਾ ਹੈ? ਉਸਨੇ ਆਪਣਾ ਨਾਂ ਦੱਸਿਆ। ਲੇਖਾਕਾਰ ਨੇ ਅੱਗੇ ਪਿੱਛੇ ਦੇਖਿਆ ਅਤੇ ਕਿਹਾ, ਇਸ ਨਾਂ 'ਤੇ ਤਾਂ ਇੱਕ ਵੀ ਪੈਸਾ ਜਮ੍ਹਾਂ ਨਹੀਂ ਹੋਇਆ। ਉਹ ਉੱਥੇ ਹੀ ਜ਼ਮੀਨ 'ਤੇ ਖੜ੍ਹੀ ਰਹੀ ਅਤੇ ਉਸਨੇ ਕਿਹਾ, ਸੇਠ ਜੀ, ਰੱਬ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਮੈਨੂੰ ਕੁਝ ਪੈਸੇ ਦੇ ਦਿਓ ਬੱਚੇ ਦੇ ਇਲਾਜ ਲਈ। ਮੇਰਾ ਬੱਚਾ ਜਿਉਂਦਾ ਰਹੇਗਾ। ਮੈਂ ਸਾਰੀ ਉਮਰ ਤੁਹਾਡਾ ਗੁਣ ਗਾਵਾਂਗੀ। ਪਰ ਸੇਠ ਪੱਥਰ ਦਿਲ ਸੀ। ਉਸਨੇ ਗੁੱਸੇ ਵਿੱਚ ਕਿਹਾ, ਜਾਂਦੀ ਹੈ ਜਾਂ ਫਿਰ ਬੁਲਾਵਾਂ ਨੌਕਰ ਨੂੰ? ਅੰਨ੍ਹੀ ਡੰਡੇ 'ਤੇ ਝੁੱਕ ਕੇ ਸੇਠ ਜੀ ਵੱਲ ਮੂੰਹ ਕਰਕੇ ਬੋਲੀ, ਅੱਛਾ, ਭਗਵਾਨ ਤੈਨੂੰ ਬਹੁਤ ਦੇਵੇ ਅਤੇ ਫਿਰ ਆਪਣੀ ਝੌਂਪੜੀ ਵੱਲ ਚੱਲ ਪਈ।
ਇਹ ਕੋਈ ਅਸੀਸ ਨਹੀਂ ਸੀ, ਇਹ ਤਾਂ ਕਿਸੇ ਦੁਖੀ ਦਾ ਸਰਾਪ ਸੀ। ਬੱਚੇ ਦੀ ਹਾਲਤ ਦਿਨ-ਬ-ਦਿਨ ਵਿਗੜਦੀ ਜਾ ਰਹੀ ਸੀ। ਜਦੋਂ ਉਸਨੇ ਕੋਈ ਦਵਾਈ ਹੀ ਨਾ ਲਈ ਤਾਂ ਫਾਇਦਾ ਕਿਵੇਂ ਹੁੰਦਾ? ਇੱਕ ਦਿਨ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ। ਉਸ ਦੀ ਜਾਨ ਨੂੰ ਖ਼ਤਰਾ ਪੈਦਾ ਹੋ ਗਿਆ। ਅੰਨ੍ਹੀ ਵੀ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੀ ਸੀ। ਉਸ ਨੂੰ ਬਹੁਤ ਗੁੱਸਾ ਆਇਆ ਸੇਠ ਜੀ 'ਤੇ। ਉਹ ਤਾਂ ਇੰਨਾ ਅਮੀਰ ਬੰਦਾ ਹੈ, ਜੇ ਦੋ-ਚਾਰ ਰੁਪਏ ਦੇ ਦਿੰਦਾ ਤਾਂ ਕੀ ਹੋਣਾ ਸੀ? ਮੈਂ ਉਸ ਤੋਂ ਕੋਈ ਦਾਨ ਨਹੀਂ ਮੰਗ ਰਹੀ ਸੀ, ਮੈਂ ਤਾਂ ਆਪਣੇ ਹੀ ਪੈਸੇ ਮੰਗਣ ਗਈ ਸੀ। ਉਸ ਨੂੰ ਸੇਠ ਜੀ ਤੋਂ ਨਫ਼ਰਤ ਹੋ ਗਈ। ਫਿਰ ਉਸਨੇ ਬੱਚੇ ਨੂੰ ਚੁੱਕਿਆ, ਜਿਵੇਂ-ਤਿਵੇਂ ਕਰਕੇ ਡਿੱਗਦੀ ਢਹਿੰਦੀ ਸੇਠ ਜੀ ਕੋਲ ਪਹੁੰਚ ਕੇ ਵਿਰੋਧ ਵਿੱਚ ਉਹਨਾਂ ਦੇ ਦਰਵਾਜ਼ੇ 'ਤੇ ਬੈਠ ਗਈ। ਬੱਚੇ ਦਾ ਸਰੀਰ ਬੁਖਾਰ ਨਾਲ ਤੜਪ ਰਿਹਾ ਸੀ। ਇਸ ਲਈ ਅੰਨ੍ਹੀ ਔਰਤ ਦਾ ਦਿਲ ਬਹੁਤ ਜ਼ਿਆਦਾ ਦੁਖੀ ਸੀ। ਕੁਝ ਸਮੇਂ ਬਾਅਦ ਸੇਠ ਦਾ ਨੌਕਰ ਕੋਈ ਕੰਮ ਲਈ ਬਾਹਰ ਆਇਆ। ਉਸ ਅੰਨ੍ਹੀ ਔਰਤ ਨੂੰ ਉੱਥੇ ਬੈਠਿਆਂ ਦੇਖ ਕੇ ਉਸਨੇ ਸੇਠ ਜੀ ਨੂੰ ਸੂਚਨਾ ਦਿੱਤੀ। ਸੇਠ ਜੀ ਨੇ ਉਸ ਨੂੰ ਉੱਥੋਂ ਚਲੇ ਜਾਣ ਦਾ ਹੁਕਮ ਦਿੱਤਾ। ਫਿਰ ਨੌਕਰ ਨੇ ਆ ਕੇ ਉਸ ਅੰਨ੍ਹੀ ਨੂੰ ਜਾਣ ਲਈ ਕਿਹਾ, ਪਰ ਉਹ ਉਸ ਜਗ੍ਹਾ ਤੋਂ ਨਾ ਹਿੱਲੀ। ਨੌਕਰ ਨੇ ਉਸ ਨੂੰ ਕੁੱਟਣ ਲਈ ਕਿਹਾ, ਪਰ ਉਹ ਫਿਰ ਵੀ ਉੱਥੋਂ ਨਾ ਗਈ। ਫਿਰ ਸੇਠ ਜੀ ਆਪ ਬਾਹਰ ਆਏ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸਨ। ਪਰ ਸੇਠ ਨੇ ਤੁਰੰਤ ਉਸ ਲੜਕੇ ਨੂੰ ਪਛਾਣ ਲਿਆ। ਸੇਠ ਬਹੁਤ ਹੈਰਾਨ ਹੋਇਆ। ਉਸਨੇ ਦੇਖਿਆ ਕਿ ਇਸ ਬੱਚੇ ਦਾ ਚਿਹਰਾ ਤਾਂ ਮੇਰੇ ਬੱਚੇ ਸੋਹਣ ਨਾਲ ਬਹੁਤ ਮਿਲਦਾ ਹੈ, ਜੋ ਸੱਤ ਸਾਲ ਪਹਿਲਾਂ ਇੱਕ ਮੇਲੇ ਵਿੱਚ ਗੁਆਚ ਗਿਆ ਸੀ। ਉਸ ਦੀ ਬਹੁਤ ਭਾਲ ਕੀਤੀ ਸੀ, ਪਰ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ ਸੀ। ਫਿਰ ਸੇਠ ਨੂੰ ਯਾਦ ਆਇਆ ਕਿ ਸੋਹਣ ਦੇ ਬਾਂਹ ਦੇ ਉੱਪਰ ਲਾਲ ਰੰਗ ਦਾ ਨਿਸ਼ਾਨ ਹੈ। ਇਹ ਖਿਆਲ ਆਉਂਦਿਆਂ ਹੀ ਉਸਨੇ ਅੰਨ੍ਹੀ ਦੀ ਗੋਦ ਵਿੱਚ ਪਏ ਬੱਚੇ ਦੀ ਬਾਂਹ ਦੇਖੀ। ਬੱਚੇ ਦੇ ਉਹ ਨਿਸ਼ਾਨ ਜ਼ਰੂਰ ਸੀ, ਪਰ ਪਹਿਲਾਂ ਨਾਲੋਂ ਵੱਡਾ ਸੀ। ਸੇਠ ਜੀ ਨੇ ਕਿਹਾ ਕਿ ਇਹ ਬੱਚਾ ਮੇਰਾ ਹੈ। ਇਸ ਲਈ ਉਹਨਾਂ ਨੇ ਤੁਰੰਤ ਹੀ ਉਸ ਬੱਚੇ ਨੂੰ ਖੋਹ ਲਿਆ ਅਤੇ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਉਸ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ। ਉਸਨੇ ਆਪਣੇ ਨੌਕਰ ਨੂੰ ਡਾਕਟਰ ਬੁਲਾਉਣ ਲਈ ਕਿਹਾ ਅਤੇ ਆਪ ਘਰ ਦੇ ਅੰਦਰ ਚਲਾ ਗਿਆ। ਉਹ ਅੰਨ੍ਹੀ ਔਰਤ ਖੜ੍ਹੀ ਹੋ ਗਈ ਅਤੇ ਰੌਲਾ ਪਾਉਣ ਲੱਗੀ, ਮੇਰੇ ਬੱਚੇ ਨੂੰ ਮੇਰੇ ਤੋਂ ਦੂਰ ਲੈ ਕੇ ਨਾ ਜਾਓ। ਮੇਰੇ ਪੈਸੇ ਤਾਂ ਮੈਨੂੰ ਨਹੀਂ ਦਿੱਤੇ, ਕੀ ਤੁਸੀਂ ਹੁਣ ਮੇਰਾ ਬੱਚਾ ਵੀ ਖੋਹ ਲਓਗੇ? ਸੇਠ ਜੀ ਚਿੰਤਤ ਹੋ ਗਏ ਅਤੇ ਕਹਿਣ ਲੱਗੇ, ਇਹ ਬੱਚਾ ਮੇਰਾ ਹੈ, ਜੋ ਸੱਤ ਸਾਲ ਪਹਿਲਾਂ ਮੇਲੇ ਵਿੱਚ ਗੁਆਚ ਗਿਆ ਸੀ ਤੇ ਹੁਣ ਲੱਭ ਗਿਆ ਹੈ। ਇਸ ਲਈ ਮੈਂ ਆਪਣੇ ਬੱਚੇ ਨੂੰ ਕਿਤੇ ਵੀ ਨਹੀਂ ਜਾਣ ਦੇਵਾਂਗਾ। ਮੈਂ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਇਸ ਦੀ ਜਾਨ ਬਚਾਵਾਂਗਾ। ਅੰਨ੍ਹੀ ਬੁੱਢੀ ਉੱਚੀ ਆਵਾਜ਼ ਵਿੱਚ ਹੱਸੀ ਅਤੇ ਬੋਲੀ, ਇਹ ਤੁਹਾਡਾ ਬੱਚਾ ਹੈ, ਇਸ ਲਈ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਤੁਸੀਂ ਇਸ ਨੂੰ ਬਚਾਓਗੇ। ਜੇ ਇਹ ਮੇਰਾ ਬੱਚਾ ਹੁੰਦਾ ਤਾਂ ਉਸ ਨੂੰ ਮਰ ਜਾਣ ਦਿੰਦੇ? ਕੀ ਇਹ ਵੀ ਕੋਈ ਇਨਸਾਫ਼ ਹੈ? ਮੈਂ ਉਸ ਨੂੰ ਇੰਨੇ ਲੰਮੇ ਸਮੇਂ ਤੋਂ ਖੂਨ ਪਸੀਨੇ ਨਾਲ ਪਾਲਿਆ ਹੈ। ਮੈਂ ਉਸ ਨੂੰ ਆਪਣੇ ਹੱਥੋਂ ਨਹੀਂ ਜਾਣ ਦਿਆਂਗੀ।
ਸੇਠ ਜੀ ਬੜੀ ਅਜੀਬ ਹਾਲਤ ਵਿੱਚ ਸਨ। ਉਹ ਕੁਝ ਵੀ ਨਹੀਂ ਕਰ ਰਹੇ ਸਨ, ਬਸ ਚੁੱਪਚਾਪ ਖੜ੍ਹੇ ਰਹੇ, ਅੰਦਰ ਚਲੇ ਗਏ। ਅੰਨ੍ਹੀ ਔਰਤ ਉੱਥੇ ਖੜ੍ਹੀ ਕਾਫ਼ੀ ਦੇਰ ਤੱਕ ਰੋਂਦੀ ਰਹੀ ਅਤੇ ਫਿਰ ਉਹ ਵੀ ਆਪਣੀ ਝੌਂਪੜੀ ਵੱਲ ਚਲੀ ਗਈ। ਅਗਲੀ ਸਵੇਰ ਰੱਬ ਦੀ ਕਿਰਪਾ ਨਾਲ ਇਸ ਦਵਾਈ ਨੇ ਆਪਣਾ ਜਾਦੂਈ ਅਸਰ ਦਿਖਾਇਆ। ਸੋਹਣ ਦਾ ਬੁਖਾਰ ਉਤਰ ਗਿਆ। ਜਦੋਂ ਉਸ ਨੂੰ ਹੋਸ਼ ਆਈ ਤਾਂ ਉਸ ਨੇ ਅੱਖਾਂ ਖੋਲ੍ਹੀਆਂ ਅਤੇ ਸਭ ਤੋਂ ਪਹਿਲਾ ਸ਼ਬਦ ਉਸ ਦੀ ਜ਼ੁਬਾਨ 'ਚੋਂ ਮਾਂ ਨਿਕਲਿਆ। ਆਪਣੇ ਆਲੇ-ਦੁਆਲੇ ਸਾਰੇ ਅਣਜਾਣ ਚਿਹਰਿਆਂ ਨੂੰ ਦੇਖ ਕੇ ਉਸਨੇ ਫਿਰ ਤੋਂ ਆਪਣੀਆਂ ਅੱਖਾਂ ਨੂੰ ਬੰਦ ਕਰ ਲਿਆ ਅਤੇ ਸੋਹਣ ਦਾ ਬੁਖਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ। ਸੋ ਹੁਣ ਸਿਰਫ ਮਾਂ ਮਾਂ ਹੀ ਬੋਲ ਰਿਹਾ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਅਤੇ ਸੇਠ ਜੀ ਦੇ ਹੱਥ ਪੈਰ ਫੁੱਲਣ ਲੱਗੇ ਅਤੇ ਚਾਰੇ ਪਾਸੇ ਹਨੇਰਾ ਦਿਖਾਈ ਦੇਣ ਲੱਗਾ। ਮੈਂ ਕੀ ਕਰਾਂ? ਮੇਰਾ ਇੱਕੋ ਇੱਕ ਬੱਚਾ ਹੈ ਅਤੇ ਮੈਨੂੰ ਇੰਨੇ ਸਮੇਂ ਬਾਅਦ ਮਿਲਿਆ ਹੈ, ਤਾਂ ਹੁਣ ਉਸ ਨੂੰ ਮੌਤ ਨੇ ਆਪਣੇ ਚੁੰਗਲ ਵਿੱਚ ਜਕੜਿਆ ਹੋਇਆ ਹੈ। ਮੈਂ ਉਸ ਨੂੰ ਕਿਵੇਂ ਬਚਾਵਾਂ? ਅਚਾਨਕ ਉਸ ਦੇ ਦਿਮਾਗ ਵਿੱਚ ਕੋਈ ਗੱਲ ਆਈ ਅਤੇ ਆਪਣੀ ਪਤਨੀ ਨੂੰ ਬਾਹਰ ਭੇਜਿਆ ਤੇ ਕਿਹਾ ਕਿ ਦੇਖੋ ਉਹ ਅੰਨ੍ਹੀ ਔਰਤ ਹਾਲੇ ਬਾਹਰ ਬੈਠੀ ਹੈ ਜਾਂ ਨਹੀਂ। ਪਰ ਹੁਣ ਉਹ ਕਿੱਥੇ? ਸੇਠ ਜੀ ਤਿਆਰ ਹੋ ਕੇ ਬਸਤੀ ਦੇ ਬਾਹਰ ਬਣੀ ਹੋਈ ਝੌਂਪੜੀ ਵਿੱਚ ਪਹੁੰਚ ਗਏ ਅਤੇ ਦੇਖਿਆ ਕਿ ਉਹ ਅੰਨ੍ਹੀ ਔਰਤ ਇੱਕ ਪੁਰਾਣੀ ਫਟੀ ਹੋਈ ਚਟਾਈ 'ਤੇ ਪਈ ਹੋਈ ਸੀ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਸੇਠ ਨੇ ਜਾ ਕੇ ਉਸ ਨੂੰ ਹੌਲੀ ਦੇਣੇ ਹਿਲਾਇਆ ਤਾਂ ਉਸ ਦਾ ਸਰੀਰ ਵੀ ਅੱਗ ਵਾਂਗ ਬਲ ਰਿਹਾ ਸੀ। ਸੇਠ ਜੀ ਨੇ ਕਿਹਾ, ਤੁਹਾਡਾ ਬੱਚਾ ਉੱਥੇ ਮਰ ਰਿਹਾ ਹੈ, ਡਾਕਟਰ ਵੀ ਪਰੇਸ਼ਾਨ ਹਨ ਅਤੇ ਬੱਚਾ ਤੁਹਾਨੂੰ ਵਾਰ-ਵਾਰ ਪੁਕਾਰ ਰਿਹਾ ਹੈ। ਹੁਣ ਤੁਸੀਂ ਹੀ ਉਸ ਦੀ ਜਾਨ ਬਚਾ ਸਕਦੇ ਹੋ। ਚਲੋ ਮੇਰੇ ਨਹੀਂ ਬਲਕਿ ਤੁਸੀਂ ਆਪਣੇ ਬੱਚੇ ਦੀ ਜਾਨ ਬਚਾ ਲਓ। ਉਸ ਅੰਨ੍ਹੀ ਔਰਤ ਨੇ ਜਵਾਬ ਦਿੱਤਾ, ਮਰਦਾ ਹੈ ਤਾਂ ਮਰ ਜਾਣ ਦਿਓ, ਮੈਂ ਵੀ ਮਰ ਰਹੀ ਹਾਂ। ਅਸੀਂ ਦੋਵੇਂ ਮਾਂ-ਪੁੱਤ ਸਵਰਗ ਵਿੱਚ ਫਿਰ ਮਿਲਾਂਗੇ। ਇਸ ਦੁਨੀਆ ਵਿੱਚ ਕੋਈ ਖੁਸ਼ੀ ਨਹੀਂ ਹੈ। ਉੱਥੇ ਮੇਰਾ ਬੱਚਾ ਮੇਰੇ ਨਾਲ ਖੁਸ਼ੀ ਨਾਲ ਰਹੇਗਾ। ਮੈਂ ਉੱਥੇ ਉਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੀ ਅਤੇ ਉਸ ਦਾ ਖਿਆਲ ਰੱਖਾਂਗੀ। ਸੇਠ ਜੀ ਨੇ ਅੱਜ ਤੱਕ ਕਿਸੇ ਅੱਗੇ ਸਿਰ ਨਹੀਂ ਝੁਕਾਇਆ ਸੀ। ਉਹ ਰੋ ਪਏ ਅਤੇ ਉਹ ਅੰਨ੍ਹੀ ਔਰਤ ਦੇ ਪੈਰਾਂ ਵਿੱਚ ਡਿੱਗ ਪਏ ਅਤੇ ਰੋਂਦੇ ਹੋਏ ਕਿਹਾ, ਮੇਰੇ ਨਾਲ ਚੱਲੋ ਅਤੇ ਮਾਂ ਦੀ ਮਮਤਾ ਦੀ ਇੱਜ਼ਤ ਰੱਖੋ। ਆਖਰ ਤੂੰ ਵੀ ਉਹਦੀ ਮਾਂ ਹੈ, ਤੁਹਾਡੇ ਜਾਣ ਨਾਲ ਉਸ ਦੀ ਜਾਨ ਬਚ ਜਾਵੇਗੀ। ਮਾਂ ਸ਼ਬਦ ਨੇ ਅੰਨ੍ਹੀ ਔਰਤ ਨੂੰ ਪਰੇਸ਼ਾਨ ਕਰ ਦਿੱਤਾ ਅਤੇ ਉਸਨੇ ਝੱਟ ਕਿਹਾ, ਠੀਕ ਹੈ, ਚਲੋ। ਸੇਠ ਜੀ ਨੇ ਉਸ ਨੂੰ ਸਹਾਰਾ ਦਿੰਦੇ ਹੋਏ ਆਪਣੀ ਗੱਡੀ ਵਿੱਚ ਬਿਠਾ ਲਿਆ। ਫਿਰ ਗੱਡੀ ਘਰ ਵੱਲ ਨੂੰ ਚੱਲ ਪਈ। ਉਸ ਸਮੇਂ ਤੋਂ ਸੇਠ ਜੀ ਅਤੇ ਅੰਨ੍ਹੀ ਔਰਤ ਦੋਹਾਂ ਦੀ ਹਾਲਤ ਇੱਕੋ ਜਿਹੀ ਸੀ। ਦੋਹਾਂ ਦੀ ਇਹੋ ਇੱਛਾ ਸੀ ਕਿ ਉਹ ਜਲਦੀ ਤੋਂ ਜਲਦੀ ਬੱਚੇ ਤੱਕ ਪਹੁੰਚ ਜਾਣ। ਉਹ ਉੱਥੇ ਪਹੁੰਚੇ ਅਤੇ ਸੇਠ ਜੀ ਅੰਨ੍ਹੀ ਔਰਤ ਨੂੰ ਸਹਾਰਾ ਦੇ ਕੇ ਅੰਦਰ ਲੈ ਗਏ। ਉਸ ਅੰਨ੍ਹੀ ਔਰਤ ਨੇ ਅੰਦਰ ਜਾ ਕੇ ਸੋਹਣ ਦੇ ਮੱਥੇ ਨੂੰ ਛੂਹਿਆ ਤਾਂ ਉਸਨੇ ਪਛਾਣ ਲਿਆ ਕਿ ਇਹ ਉਸ ਦੀ ਮਾਂ ਦਾ ਹੱਥ ਹੈ। ਉਸਨੇ ਤੁਰੰਤ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਉਸ ਨੂੰ ਆਪਣੇ ਕੋਲ ਖੜ੍ਹੇ ਵੇਖ ਕੇ ਕਿਹਾ, ਮਾਂ, ਤੁਸੀਂ ਇੱਥੇ ਹੋ? ਅੰਨ੍ਹੀ ਨੇ ਹਾਂ ਬੇਟਾ ਭਰੀ ਆਵਾਜ਼ ਵਿੱਚ ਜਵਾਬ ਦਿੱਤਾ, ਮੈਂ ਤੈਨੂੰ ਛੱਡ ਕੇ ਕਿੱਥੇ ਜਾਵਾਂਗੀ? ਉਹ ਔਰਤ ਸੋਹਣ ਦੇ ਬਿਸਤਰੇ 'ਤੇ ਬੈਠ ਗਈ।
ਸੋਹਣ ਦਾ ਸਿਰ ਉਸਨੇ ਆਪਣੀ ਗੋਦੀ ਵਿੱਚ ਰੱਖਿਆ ਤਾਂ ਉਸ ਨੂੰ ਬਹੁਤ ਖੁਸ਼ੀ ਹੋਈ ਅਤੇ ਉਹ ਤੁਰੰਤ ਉਸ ਦੀ ਗੋਦੀ ਵਿੱਚ ਸੌਂ ਗਿਆ। ਅਗਲੇ ਦਿਨ ਤੋਂ ਸੋਹਣ ਦੀ ਹਾਲਤ ਠੀਕ ਹੋਣ ਲੱਗੀ ਅਤੇ ਦਸ ਪੰਦਰਾਂ ਦਿਨਾਂ ਵਿੱਚ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਜੋ ਕੰਮ ਹਕੀਮਾਂ ਦੀਆਂ ਪੁੜੀਆਂ ਅਤੇ ਡਾਕਟਰਾਂ ਦੀਆਂ ਦਵਾਈਆਂ ਨਾ ਕਰ ਸਕੀਆਂ, ਉਸ ਅੰਨ੍ਹੀ ਔਰਤ ਦੀ ਪਿਆਰ ਭਰੀ ਸੇਵਾ ਨੇ ਉਹ ਕੰਮ ਪੂਰਾ ਕਰ ਦਿੱਤਾ। ਸੋਹਣ ਦੇ ਪੂਰੀ ਤਰ੍ਹਾਂ ਠੀਕ ਹੋ ਜਾਣ ਤੋਂ ਬਾਅਦ ਉਸ ਅੰਨ੍ਹੀ ਔਰਤ ਨੇ ਵਿਦਾ ਮੰਗੀ। ਸੇਠ ਜੀ ਨੇ ਉਸ ਨੂੰ ਬਹੁਤ ਕਿਹਾ ਕਿ ਤੁਸੀਂ ਇੱਥੇ ਹੀ ਸਾਡੇ ਨਾਲ ਰਹੋ, ਪਰ ਉਹ ਨਾ ਮੰਨੀ। ਜਦੋਂ ਉਹ ਤੁਰਨ ਲੱਗੀ ਤਾਂ ਸੇਠ ਜੀ ਨੇ ਉਸ ਨੂੰ ਇੱਕ ਪੈਸਿਆਂ ਦਾ ਥੈਲਾ ਫੜਾ ਦਿੱਤਾ। ਉਸ ਔਰਤ ਨੇ ਸੇਠ ਨੂੰ ਪੁੱਛਿਆ ਕਿ ਇਸ ਵਿੱਚ ਕੀ ਹੈ, ਤਾਂ ਸੇਠ ਨੇ ਕਿਹਾ, ਇਹ ਤੁਹਾਡੀ ਵਿਰਾਸਤ ਹੈ, ਤੁਹਾਡਾ ਪੈਸਾ ਹੈ। ਉਸਨੇ ਆਪਣੇ ਆਪ ਨੂੰ ਕੋਸਦੇ ਹੋਏ ਕਿਹਾ, ਇਹ ਮੇਰਾ ਵੀ ਗੁਨਾਹ ਹੈ। ਇਹ ਪੈਸਾ ਮੈਂ ਤੁਹਾਡੇ ਸੋਹਣ ਲਈ ਹੀ ਇਕੱਠਾ ਕੀਤਾ ਸੀ, ਉਸ ਨੂੰ ਹੀ ਦੇ ਦੇਵੋ। ਇਹ ਕਹਿ ਕੇ ਉਹ ਅੰਨ੍ਹੀ ਔਰਤ ਆਪਣੀ ਸੋਟੀ 'ਤੇ ਝੁੱਕ ਕੇ ਬਾਹਰ ਆਈ। ਫਿਰ ਉਸਨੇ ਉਸ ਘਰ ਵੱਲ ਨੂੰ ਅੱਖਾਂ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਪਰ ਉਹ ਇੱਕ ਭਿਖਾਰੀ ਹੋਣ ਦੇ ਬਾਵਜੂਦ ਵੀ ਉਸ ਸੇਠ ਨਾਲੋਂ ਜ਼ਿਆਦਾ ਮਹਾਨ ਸੀ। ਇਸ ਸਮੇਂ ਸੇਠ ਇੱਕ ਭਿਖਾਰੀ ਸੀ ਅਤੇ ਉਹ ਮਹਾਨ ਸੀ। ਸੋ ਦੋਸਤੋ, ਤੁਹਾਨੂੰ ਇਹ ਭਾਵਨਾਤਮਿਕ ਅਤੇ ਪ੍ਰੇਰਨਾਦਾਇਕ ਕਹਾਣੀ ਕਿਵੇਂ ਲੱਗੀ ਅਤੇ ਕਹਾਣੀ ਦਾ ਕਿਹੜਾ ਹਿੱਸਾ ਤੁਹਾਡੇ ਦਿਲ ਨੂੰ ਛੂਹ ਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਹਾਂ, ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਇਸ ਲਈ ਦੋਸਤੋ, ਆਪਾਂ ਉਦੋਂ ਤੱਕ ਫਿਰ ਇੱਕ ਨਵੀਂ ਕਹਾਣੀ ਨਾਲ ਮਿਲਦੇ ਹਾਂ। ਧੰਨਵਾਦ।